ਕਿ ਪਿਛਲੇ ਕੁਝ ਦਿਨਾਂ ਪਹਿਲਾਂ ਕਲਕੱਤਾ ਦੇ ਇੱਕ ਹਸਪੀਟਲ ਦੇ ਵਿੱਚ ਇੱਕ ਲੇਡੀ ਡਾਕਟਰ, ਜਿਹੜੇ ਉੱਥੋਂ ਦੇ ਰੈਜ਼ੀਡੈਂਟ ਸੀ, ਉਹਨਾਂ ਦੇ ਬਹੁਤ ਹੀ ਮੰਦਭਾਗੀ ਘਟਨਾ ਹੋਈ, ਰੇਪ ਤੋਂ ਬਾਅਦ ਕਤਲ ਕੀਤਾ ਗਿਆ। ਉਸ ਦੇ ਜਿਹੜੇ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਲਈ ਇਹ ਪ੍ਰੋਟੈਸਟ ਅਸੀਂ ਕਰ ਰਹੇ ਹਾਂ। ਅਸੀਂ ਸਪੋਰਟ ਦੇ ਵਿੱਚ ਕਰ ਰਹੇ ਹਾਂ। ਪੂਰੇ ਆਲ ਇੰਡੀਆ ਦੇ ਡਾਕਟਰਸ ਜਿਹੜੇ ਸਟ੍ਰਾਈਕ ਕਰ ਰਹੇ ਆ, ਉਹਨਾਂ ਦੇ ਨਾਲ ਅੱਜ ਸਾਰੀ ਪੀ ਸੀ ਐਮ ਐਸ ਏ, ਸਾਰੇ ਆਮ ਆਦਮੀ ਆਦਮੀ ਕਲੀਨਿਕ ਦੇ ਡਾਕਟਰਸ ਨੇ ਤੇ ਅਸੀਂ ਸਟ੍ਰਾਈਕ ਰੱਖੀ ਹੋਈ ਅੱਜ ਦੀ।
ਤੇ ਬਾਕੀ ਜਿਹੜੀ ਆ ਐਮਰਜੈਂਸੀ ਸੇਵਾਵਾਂ?
ਐਮਰਜੈਂਸੀ ਸੇਵਾਵਾਂ ਦੇ ਰਹੇ ਹਾਂ, ਲੇਬਰ ਰੂਮ ਔਰ ਐਮਰਜੈਂਸੀ ਸਿਜ਼ੇਰੀਅਨ ਸਰਜਰੀ ਚੱਲ ਰਹੀਆਂ ਨੇ, ਪਰ ਓ ਪੀ ਡੀ ਬੰਦ।
ਕੀ ਚਾਹੁੰਦੇ ਆ ਇਸ ਇਸ ਤਰ੍ਹਾਂ ਜਿਹੜੇ ਹਾਦਸੇ ਲਗਾਤਾਰ ਜਿਵੇਂ ਹੁੰਦੇ, ਕਿ ਇਸ ਤਰ੍ਹਾਂ ਹਾਦਸੇ ਕੀ ਇਨਸਾਫ ਚਾਹੁੰਦੇ?
ਇਨਸਾਫ ਪਿਛਲੇ ਟਾਈਮਾਂ ਦੇ ਵਿੱਚ ਦੇਖਿਆ ਜੀ, ਇਨਸਾਫ ਬੜਾ ਜੇ ਮਿਲਦਾ ਤਾਂ ਬੜੀ ਦੇਰ ਬਾਅਦ ਮਿਲਦਾ। ਇਸ ਦੇ ਨਾਲ ਦੋਸ਼ੀਆਂ ਦੇ ਹੌਸਲੇ ਉੱਚੇ ਹੁੰਦੇ ਨੇ। ਅਸੀਂ ਕਈ ਵਾਰ ਸਰਕਾਰ ਨੂੰ ਪਿਛਲੇ ਤਿੰਨ ਸਾਲਾਂ ਦੇ ਵਿੱਚ ਸੱਤ ਮੀਟਿੰਗਾਂ ਕੀਤੀਆਂ ਨੇ, ਜਿਹਦੇ ਵਿੱਚ ਸਭ ਤੋਂ ਉੱਪਰਲੀ ਸਾਡੀ ਜਿਹੜੀ ਮੰਗ ਹੁੰਦੀ ਹੈ ਉਹ ਸਿਕਿਉਰਿਟੀ ਨੂੰ ਲੈ ਕੇ ਹੁੰਦੀ ਹੈ। ਸਾਡੀਆਂ ਲੇਡੀ ਡਾਕਟਰਸ, ਲੇਡੀ ਸਟਾਫ, ਹੋਰ ਸਟਾਫ ਸਿਵਲ ਹਸਪੀਟਲ ਦੇ ਵਿੱਚ, ਬਾਕੀ ਬਾਹਰਲੇ ਹਸਪਤਾਲਾਂ ਦੇ ਵਿੱਚ ਇਕੱਲਿਆਂ ਕਈ ਵਾਰੀ ਡਿਊਟੀ ਤੇ ਹੁੰਦੀਆਂ ਨੇ, ਤੇ ਜਦੋਂ ਸ਼ਾਮ ਨੂੰ ਦੇ ਟਾਈਮ, ਰਾਤ ਦੇ ਟਾਈਮ ਇੰਟੌਕਸੀਕੇਟਡ ਮੌਬ ਆਉਂਦਾ, ਉਸ ਤੋਂ ਆਪਾਂ ਕੁਝ ਵੀ ਸੋਚ ਨਹੀਂ ਸਕਦੇ ਕਿ ਉਹ ਦਿਮਾਗ ਤੋਂ ਕੰਮ ਲੈਣਗੇ ਜਾਂ ਨਹੀਂ ਲੈਣਗੇ।
ਇਹ ਜੋ ਕੁਝ ਹੋਇਆ ਇਹਦੇ ਲਈ ਫਾਂਸੀ ਦੀ ਸਜ਼ਾ ਹੀ ਮਿਲਣੀ ਚਾਹੀਦੀ ਹੈ। ਅਗਰ ਇਸ ਤੋਂ ਕੁਝ ਘੱਟ ਮਿਲੇਗਾ ਤਾਂ ਲੋਕਾਂ ਦੀ ਹੋਰ ਚਾਹਤਾਂ ਵਧੇਗੀ, ਕੋਈ ਗੱਲ ਨਹੀਂ, ਕੁਝ ਵੀ ਨਹੀਂ ਹੋਏਗਾ, ਸਜ਼ਾ ਮਿਲੇਗੀ ਹੀ ਨਹੀਂ।
ਲੱਗਦਾ ਕਿ ਅੱਗੇ ਵੀ ਡਾਕਟਰਾਂ ਨੂੰ ਸਿਕਿਉਰ ਇਨਸਿਕਿਉਰ ਮਰ ਗਿਆ, ਡਾਕਟਰ ਜਿਵੇਂ ਦਿਨ ਰਾਤ ਡਿਊਟੀ ਕਰਦੇ ਨੇ, ਉਹਨਾਂ ਨੂੰ ਸਿਕਿਉਰਿਟੀ ਦੇ ਵੀ ਇਸ ਤਰ੍ਹਾਂ ਧਿਆਨ ਰੱਖਣਾ ਚਾਹੀਦਾ ਮਤਲਬ।
ਬਿਲਕੁਲ ਰੱਖਣਾ ਚਾਹੀਦਾ ਹੈਗਾ। ਕਿਤੇ ਵੀ ਸਿਕਿਉਰਿਟੀ ਨਹੀਂ ਹੈਗੀ ਔਰ ਜਿਸ ਤਰ੍ਹਾਂ ਦੀ ਸਜ਼ਾ ਹੈਗੀ ਉਹ ਦੁਬਾਰਾ ਹੋਣ ਦੇ ਚਾਂਸਿਸ ਰਹਿਣਗੇ ਹੀ, ਕਿਉਂਕਿ ਲੋਕਾਂ ਨੂੰ ਲੱਗਦਾ ਅੰਦਰ ਜੇਲ੍ਹ 'ਚ ਜਾਓ, ਚੁੱਪ ਕਰਕੇ ਖਾਣਾ ਖਾਓ ਔਰ ਬਾਹਰ ਨਿਕਲ ਆਓ। ਪਹਿਲਾਂ ਨਿਰਭਇਆ ਕੇਸ ਦੇ ਵਿੱਚ ਵੀ ਇੱਦਾਂ ਹੀ ਹੋਇਆ ਸੀਗਾ। ਉਹ ਬੱਚੇ ਨੂੰ ਚਾਈਲਡ ਰਿਮਾਂਡ 'ਚ ਪਾਇਆ, ਤਿੰਨ ਸਾਲ ਰੱਖਿਆ, ਚੌਥੇ ਸਾਲ ਉਹ ਖੁਦ ਹੀ ਉੱਥੇ ਰਹਿਣਾ ਚਾਹੁੰਦਾ ਸੀਗਾ ਕਿਉਂਕਿ ਫ੍ਰੀ ਦੀ ਰੋਟੀ ਮਿਲ ਰਹੀ ਸੀਗੀ।
ਸੇਵਾਵਾਂ ਦਾ ਜਿਹੜਾ ਵੈਸੇ ਹੀ ਇੰਨਾ ਮਾੜਾ ਹਾਲ ਕੀਤਾ ਹੋਇਆ ਹੈ ਵੀ ਇੱਥੇ ਪੂਰਾ ਸਟਾਫ ਨਹੀਂ ਹੈਗਾ, ਜੇ ਹੈ ਤਾਂ ਉਹਨਾਂ ਦੀ ਕੋਈ ਸਿਕਿਉਰਿਟੀ ਨਹੀਂ ਹੈਗੀ। ਵਿਸ਼ੇਸ਼ ਤੌਰ ਤੇ ਜਿਹੜਾ ਔਰਤ ਲੇਡੀਜ਼ ਡਾਕਟਰ ਨੇ ਜਾਂ ਬਾਕੀ ਲੇਡੀਜ਼ ਸਟਾਫ ਹੈ ਜਿਹੜਾ, ਉਹਨਾਂ ਲਈ ਰਾਤ ਬਰਾਤੇ ਜਿਸ ਕਿਸਮ ਦੀਆਂ ਸੇਵਾਵਾਂ ਉਹ ਦੇ ਰਹੇ ਨੇ, ਉਹਨਾਂ ਲਈ ਕੋਈ ਸੇਫ ਮਾਹੌਲ ਇੱਥੇ ਹੈ ਨਹੀਂ। ਤੇ ਇਸ ਲਈ ਸਰਕਾਰ ਤੋਂ ਬਕਾਇਦਾ ਇਸ ਮੁੱਦੇ ਨਾਲ ਜੋੜ ਕੇ, ਕਿਉਂਕਿ ਔਰਤ ਨਾਲ ਜਿਹੜਾ ਅਪਰਾਧ ਹੈ ਉਹ ਕੋਈ ਅੱਜ ਪਹਿਲੀ ਗੱਲ ਤਾਂ ਨਹੀਂ ਹੋਈ, ਪਰ ਜਿਸ ਕਿਸਮ ਦਾ ਇਹ ਅਪਰਾਧ ਹੈ, ਜਿਸ ਢੰਗ ਨਾਲ ਇਹ ਇੱਕ ਲੇਡੀ ਡਾਕਟਰ ਨੂੰ, ਇੰਟਰਨ ਨੂੰ ਉੱਥੋਂ ਬਲਗਾਇਆ ਜਾਂਦਾ, ਉਹਨੂੰ ਰੇਪ ਕੀਤਾ ਜਾਂਦਾ, ਉਹਦਾ ਮਰਡਰ ਕਰ ਦਿੱਤਾ ਜਾਂਦਾ, ਤਾਂ ਅਸੀਂ ਸੋਚ ਸਕਦੇ ਹਾਂ ਵੀ ਜਿਹੜੀ ਆਮ ਔਰਤ ਹੈ ਪੰਜਾਬ ਦੇ ਵਿੱਚ ਉਹਦੀ ਕੀ ਹਾਲਤ ਹੋਣੀ ਹੈ। ਸੋ ਅਸੀਂ Association for Democratic Rights Punjab ਦੇ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਮੈਂ ਇਸ ਮੁੱਦੇ ਦੇ ਉੱਤੇ ਸਰਕਾਰ ਤੋਂ ਸਖਤ ਐਕਸ਼ਨ ਦੀ ਮੰਗ ਕਰਦਾ।